ਇਕੱਠੇ ਹੁੰਦੇ ਸਾਰੇ।
ਬਾਈ ਹਾਈਟ ਪੁੱਛੀ ਜਾਂਦਾ ਇੱਕ, ਕਿੰਨੀ ਕੁ ਹੋਣੀ ਆ?
ਆ ਜਾ ਭਰਾ ਛੇਤੀ, ਟਰੈਕਟਰ ਵੇਟ ਕਰਦੇ ਆ।
ਇਹ ਗੱਲ ਸੱਚ ਆ।
ਬਾਈ ਟਰੈਕਟਰ ਬਹੁਤ ਰੱਖਿਆ ਨਾ ਐਤਕੀ ਟੂਰਨਾਮੈਂਟ ਤੇ।
ਹਾਂ, ਐਤਕੀ ਤਾਂ ਬਾਹਲੇ ਰੱਖ ਹੋਏ ਭਾਜੀ, ਜੀਪ ਜੁੱਪਾਂ ਵੀ ਰੱਖ ਹੋਈਆਂ ਐਤਕੀ ਪੂਰੀਆਂ। ਇੱਕ ਮੁੰਡਾ ਉਹ ਜਿੱਤਿਆ ਭਾਈ ਰੇਸ਼ਮ ਸਲੀਣੇ ਦਾ।
ਟਰੈਕਟਰ ਵੀ।
ਹਾਂ, ਵਧੀਆ ਨਵਾਂ ਹੀ ਮੁੰਡਾ ਵਧੀਆ ਜਿੱਤ ਗਿਆ ਯਾਰ ਉਹ ਵੀ।
ਹਾਂ, ਸ਼ਾਜੀ ਨੇ ਜਿੱਤ ਲਏ ਦੋ।
ਵਧੀਆ ਯਾਰ, ਜਿਹੜਾ ਜਿੱਤਦਾ ਗਾ ਵਧੀਆ ਵਧੀਆ ਜਿਹੜੀ।
ਵਧੀਆ ਭਾਈ, ਉਹਨਾਂ ਨੂੰ ਵਿਚਾਰੇ ਗਰਮੀਆਂ ਦੇ ਖੇਡਦੇ ਸਾਰੇ ਉੱਧਰ।
ਨਹੀਂ, ਮੇਰੀ ਹਾਈਟ ਹੈਗੀ ਆ ਯਾਰ 5'11 ਥੋੜੀ ਘੱਟ ਆ ਬਈ।
ਮੇਰੀ ਭਾਈ 5 5 11 ਤੋਂ ਥੋੜੀ ਜਿਹੀ ਘੱਟ ਤੋਂ 9।
ਨਹੀਂ, ਉਹ ਤੇਰੀ ਪੁੱਤ ਤੇਰੀ 5 7 8 ਆ ਓਵਨ।
5 4 ਹੀ ਆ ਮੇਰੀ।
ਤੇਰੀ 5 7 8।
ਕਿੰਨੀ ਆ ਤੇਰੀ ਸੱਚੀ?
ਮੇਰੀ ਭਾਈ 5 9 9.5 ਹੈਗੀ ਆ, 10 ਕੁ ਦੇ ਲਾਗੇ ਆ।
ਬਹੁਤ ਆ ਯਾਰ ਫਿਰ ਤਾਂ।
ਹੂੰ, ਬਥੇਰੀ ਆ ਭਾਜੀ। ਕੀ ਕਰਨੀ, ਬਾਹਲੇ ਲੰਬੇ ਵੀ ਨੀ ਬੰਦੇ ਚੰਗੇ ਲੱਗਦੇ ਭਾਜੀ।
ਉਹ ਕਈ ਵਾਰੀ ਭਾਈ ਗੱਲ ਕੋਈ ਨਹੀਂ, ਜਾਫੀ ਮੋਰੇ ਜ਼ਿਆਦਾ ਵੱਡਾ ਹੋ ਜਾਂਦਾ ਵਾ, ਉਦਾਂ ਦੇਖਣ ਨੂੰ ਥੋੜਾ
ਸਨੀ ਦਾ ਵੀ ਕੱਦ ਹੈ ਨੀ ਭਾਜੀ, ਕਾਲੇ ਸੰਘਿਆਂ ਵਾਲੇ ਦਾ ਛੋਟਾ ਹੀ ਆ।
ਉਹਦਾ ਜਿਹੜਾ ਕਰਦਾ
ਹੈ ਹੀ ਨਹੀਂ, ਹੈ ਹੀ ਨਹੀਂ।
ਕੈਂਚੀ ਕੁੰਚੀ ਮਾਰੇ ਅੜੀ ਜਾਂਦੀ ਹੈ ਨਾ ਕਿਸੇ ਅੰਗ ਚ ਉਹਦੀ।
ਹੋਰ ਕੀ ਭਾਜੀ, ਉਹ ਇੱਕ ਵਾਰੀ ਮੈਂ ਸਾਰੇ ਭੱਜ ਗਿਆ, ਮੈਂ ਮਗਰ ਮੁੜ ਕੇ ਦੇਖਿਆ ਉਹਨੇ ਗਿੱਟਾ ਫੜ ਲਿਆ। ਬਾਹਲਾ ਲੰਬਾ ਆ ਭਾਜੀ ਉਹ ਨਜਾਇਜ਼ ਪੰਜ ਇਹ।
ਮੈਂ
ਹਾਂ, ਅਸੀਂ ਉੱਥੇ ਕੈਲਗਰੀ ਖੜੇ, ਗੋਰਾ ਆ ਗਿਆ ਇਹਦੇ ਕੋਲ ਭਰਾਵਾ, ਪਤਾ ਨੀ ਕੀ ਕੁਝ ਬੋਲੀ ਜਾਵੇ, ਉਹਨੂੰ ਕਹੀ ਜਾਵੇ ਤੇਰੀ ਹਾਈਟ ਬਹੁਤ ਲੰਬੀ ਏਦਾਂ ਓਦਾਂ।
ਉਹ ਗੋਪੀ ਦਾ ਨਹੀਂ ਕਬੱਡੀ ਖੇਡਦੀ ਸਾਡੀ ਮੰਗ ਨਹੀਂ ਕੀਤੀ। ਕਹਿੰਦੇ ਭੈਣ ਦਾ ਨਹੀਂ ਕੋਈ ਦਾ ਦੂਰ ਦੱਸਿਆ, ਕਹਿੰਦੇ ਯਾਰ ਕਬੱਡੀ ਦਾ ਕੋਈ, ਕਹਿੰਦੇ ਯਾਰ ਇਹ ਤਾਈਓ ਵਾਂਝੇ ਰਹਿ ਗਏ, ਕਹਿੰਦੇ ਹੁਣ ਨੂੰ ਤਾਂ ਪੱਲੇ ਯਾਰ ਕੁੱਟ ਕੁੱਟ ਸੱਟ ਦਿੰਦੇ।
ਸਾਨੂੰ ਤਾਂ ਆਪ ਨੀ ਕਬੱਡੀ ਦਾ ਕੋਈ ਦਾ ਆਉਂਦਾ, ਤੁਹਾਨੂੰ ਵੀ ਦੱਸਦੀ ਹੈ।
ਆ ਪਿਆ।
ਇਹ ਕਿਸੇ ਨੂੰ ਨਹੀਂ ਆਉਂਦਾ, ਸਾਰੀ ਉਮਰ ਨਹੀਂ ਆਉਂਦਾ, ਕਿਉਂ ਬਾਈ?
ਹੋਰ ਕੀ ਭਾਈ, ਜਿਹੜਾ ਮੌਕੇ ਤੇ ਲੱਗ ਗਿਆ ਉਹ ਦਾ ਹੀ ਦਾ ਆ।
ਇਹਦੀ ਭਾਈ ਢਾਹ ਢਾਊ ਬੰਦੀ ਬਸ।
ਤਿਆਰੀ ਤੁਰੀ ਕਰਦਾ ਹੈ, ਪਰ ਡਾਲਾ ਡੂਲਾ ਪੂਰਾ ਕਾਇਮ ਕਰਕੇ ਰੱਖਿਆ।
ਮਿਹਨਤ ਮੁਹਨਤ ਭਾਈ ਲਾਈ ਜਾਂਦੇ ਆ, ਮੈਂ ਕੰਮ ਕੁਮ ਤੇ ਜਾਂਦਾ ਨੀ ਭਾਜੀ, ਜਿੰਮ ਹੀ ਜਾਂਦਾ ਹੁੰਦਾ।
ਆਹ ਚੀਜ਼ ਨੂੰ ਖੇਡ ਠੋਕ ਕੇ ਪੂਰਾ।
ਹਾਂਜੀ ਹਾਂਜੀ ਭਾਜੀ।
ਗਗਨ ਜਨਤਾ ਕਹਿੰਦੀ ਗਗਨ ਦੀ ਵੀ ਹਾਈਟ ਘੱਟ ਹੀ ਹੈ, ਗਗਨ ਸੂਰੇ ਵਾਲੇ ਦੀ।
ਹਾਂ, ਉਹ ਵੀ ਛੋਟਾ ਹੀ ਆ।
ਗਗਨ ਦੀ ਵੀ ਘੱਟ ਹੀ ਆ ਸੂਰੇ ਵਾਲੀ ਦੀ। ਉਹ ਭਾਈ ਸ਼ੰਕਰ ਭਾਈ ਚਲ ਗਏ ਇੰਡੀਆ?
ਉਹ ਇੰਡੀਆ ਵਗ ਗਿਆ। ਹਾਂ ਬਈ।
ਠੀਕ ਆ ਭਾਈ।
ਉਹ ਹੱਲੇ ਹੋਏ ਸਾਨ ਇੱਥੋਂ ਬੰਦੇ ਗਏ ਆ, ਮਿਹਨਤ ਮੂਹਨਤ ਤਾਂ ਕਰੂਗੇ, ਏਦਾਂ ਥੋੜੀ ਖੇਡ ਹੋ ਜਾਂਦਾ।
ਖੇਡਦੇ ਤਾਂ ਦਿਖੇ ਨੀ ਯਾਰ ਉੱਥੇ।
ਤੇ ਜ਼ਿਆਦਾ ਜਦੋਂ ਬਾਹਰੋਂ ਖੇਡ ਕੇ ਜਾਂਦੇ ਇੰਡੀਆ ਗੇਰਾਂ ਡਾਊਨ ਜਿਹਾ ਹੋ ਜਾਂਦਾ ਨਾ ਸਰੀਰ, ਪਤਾ ਨਹੀਂ ਕਾਹਤੋਂ।
ਹਾਂ ਭਾਈ, ਇੱਕ ਭਾਈ ਵੈਦਰ ਦਾ ਵੀ ਫਰਕ ਪੈਂਦਾ ਆ।
ਇਹਦੇ ਇੱਥੇ ਬੋਡੀ ਬੜੀ ਥੱਕਦੀ ਆ, ਉੱਥੇ ਨਹੀਂ ਥੱਕਦੀ ਇੰਡੀਆ।
ਇੱਥੇ 10 ਕਬੱਡੀਆਂ ਪਾ ਕੇ ਲੱਗਦਾ ਹੁੰਦਾ 20 22 ਪਾ ਲੀਆਂ।
ਸਹੀ ਗੱਲ ਆ, ਉੱਠੇ ਹੀ ਨਹੀਂ ਜਾਂਦਾ ਦੂਜੇ ਦਿਨ।
ਹਾਂ। ਭਾਜੀ ਪਿੰਡ ਕਦੋਂ ਮੈਚ ਆ ਰਿਹਾ? ਭਾਜੀ ਆਪਣੇ ਪਿੰਡ ਮੈਚ ਆ ਕੋਟ ਕਰਾਰਖਾਂ, ਜ਼ਿਲ੍ਹਾ ਕਪੂਰਥਲਾ, 15-16 ਜਨਵਰੀ ਦੇ ਮੈਚ ਆ ਭਾਜੀ।
ਪ੍ਰਮੋਸ਼ਨ ਨਾਲ ਹੀ ਨਾਲ ਹੀ ਪ੍ਰਮੋਸ਼ਨ।
ਭਾਜੀ ਕਹਿ ਦੋ ਸਾਰੇ ਜਾਣੇ ਪਹੁੰਚਣ।
ਕਦੋਂ ਆ ਮੈਚ ਉੱਥੇ?
15-16 ਨੂੰ ਆ ਭਾਜੀ।
ਠੀਕ ਆ, ਠੀਕ, ਜਿੱਥੇ ਪਿਛਲੇ ਵਾਰ ਸਾਲ ਹੋਏ ਸੀਗੇ ਨਾ।
ਹਾਂਜੀ ਹਾਂਜੀ ਭਾਜੀ।
ਠੀਕ ਆ।
ਹਾਂ।
ਹਾਂ, ਆਹੋ, ਤੁਸੀਂ ਸੱਚ ਖੇਡ ਕੇ ਗਏ, ਤੁਸੀਂ ਮੋਟਰਸਾਈਕਲ ਜਿੱਤੇ ਸੀ?
ਆ ਮੈਂ ਹੀ ਜਿੱਤਿਆ ਸੀ ਮੋਟਰਸਾਈਕਲ ਨਾ ਉੱਥੋਂ।
ਹਾਂ, ਤੁਸੀਂ ਛੱਡ ਗਏ ਸੀਗੇ, ਘਰੇ ਹੀ ਸੀਗੇ ਤੁਸੀਂ ਦੋਨੇ ਆਪਣੇ ਅਮਰਤ ਭਾਈ ਨਾਲ ਖਾਣੇ।
ਹਾਂ ਠੀਕ ਆ ਬਈ, ਬੱਬੂ ਮਾਨ ਆਉਣਾ ਸੀ ਉੱਥੇ, ਫਿਰ ਆਇਆ ਨਹੀਂ ਨਾ।
ਹਾਂ, ਉਹ ਕਰੋਨਾ ਦਾ ਕਰਕੇ ਕੋਈ ਚੱਕਰ ਜਿਹਾ ਪਾਤਾ ਸੀ ਉੱਥੇ, ਖਨੀ ਵੋਟਾਂ ਬੂਟਾਂ ਸੀਗੀਆਂ ਉਦੋਂ।
ਠੀਕ ਆ, ਠੀਕ ਆ ਬਈ।
ਹਾਂ, ਫਿਰ ਉਹਦਾ ਇਕੱਠ ਕੁੱਠ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਨਾ,
ਬਾਈ ਹਾਂ, ਇਕੱਠ ਤਾਂ ਬਹੁਤ ਹੋ ਜਾਣਾ।
ਤਾਂ ਕਰਕੇ।
ਹਰਿਆਣੇ 'ਚ ਜੌਂਡੀਆਂ ਰੱਖਣੇ ਆ, ਜਲਦੀ ਆ ਜਾ ਭਲਵਾਨਾ।
ਜੌਂਡੀਅਰ ਤਾਂ ਹੁਣ ਕਿਤੇ ਨਹੀਂ ਆਉਣੇ ਮੇਰੇ ਹਿਸਾਬ ਨਾਲ।
ਜੌਂਡੀਅਰ ਇੱਕੋ ਵਾਰੀ ਆਉਣੇ ਸੀ, ਉਹ ਜਿੱਤ ਲਿਆ ਬਾਈ।
ਆਉਂਦਾ ਜਾਂ ਕੋਈ ਵੱਡਾ ਰੱਖੂ, ਦੂਜਾ ਰੱਖਦਾ ਨਹੀਂ ਕੋਈ।
ਹੁਣ ਤਾਂ ਹਾਰਲੇ ਹੂਰਲੇ ਚਾਹੀਦਾ।
ਹੋਲੈਂਡ ਰੱਖੋ, ਹੋਲੈਂਡ।
ਯਾਰ ਥੋੜਾ ਮਤਲਬ ਥੋੜਾ ਹੀ ਥਾਂ ਜੇ ਬੁਲਟ ਰੱਖਦਾ ਨਾ, ਵਧੀਆ ਨਹੀਂ ਨਾ।
ਹੁਣ ਤਾਂ ਹੋਲੈਂਡ ਰੱਖੋ ਰੱਖਣਾ।
ਹਾਂ, ਉਹ ਕਿਉਂਕਿ ਭਾਜੀ ਉਹ ਟਰੈਕਟਰ ਤਾਂ ਘੱਟ ਹੀ ਚੱਲਦੇ ਚੁਲਦੇ ਆ ਕੇ, ਤੁਹਾਨੂੰ ਪਤਾ ਹੀ ਹੈ।
ਨਾਲੇ ਬਾਅਦ ਚ ਉਸਤਾਦ ਜੀ ਉਹ ਖਰਚੇ ਵਾਲੇ ਹੁੰਦੇ ਆ,
ਸਹੀ ਆ, ਖੁੱਲ ਜਾਣਾ ਨਹੀਂ ਪਤਾ ਘਰੇ ਤੱਕ ਆਉਂਦੇ।
ਹਾਂ, ਬੋਲਟ ਵਧੀਆ ਭਾਈ, ਨਵੇਂ ਰੱਖੇ ਹੋਣ।
ਉਹਨੇ ਨਵਾਂ ਬੁਲਟ ਆ ਜਾਂਦਾ।
ਬੁਲਟ ਵਧੀਆ।
ਹੂੰ। ਚਲੋ ਭਾਜੀ ਇਦਾਂ ਹੋ ਜਾਂਦਾ ਫਿਰ ਟਰੈਕਟਰ ਦਾ ਤੁਹਾਨੂੰ ਪਤਾ ਥੋੜਾ ਟਰੈਕਟਰ ਕਹਿ ਦਿੰਦੇ ਆ।
ਟਰੈਕਟਰ ਦਾ ਨਾ ਹੋਇਆ ਵੀ ਟਰੈਕਟਰ ਜਿੱਤਿਆ ਵੀ ਬੰਦੇ ਨੇ।
ਹਾਂ ਭਾਈ, ਲੋਕੀ ਪੁੱਛੀ ਜਾਂਦੇ ਇੰਡੀਆ ਕਦੋਂ ਆਉਣਾ, ਮੈਨੂੰ ਲੱਗਦਾ ਬਾਇਓ ਚ ਲਿਖਣਾ ਪੈਣਾ।
ਉਹ ਭਾਈ ਵਾਲਾ ਚਲੀ ਗਿਆ।
ਹੁਣ ਸਾਰੇ ਹੀ ਚੱਲ ਜਾਣੇ ਹੁਣ।